ਸਤਿ ਸ਼੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ, ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨੂੰ ਅੰਤ ਤੱਕ ਜ਼ਰੂਰ ਵੇਖਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ ਕਿ 1 ਜਨਵਰੀ ਨੂੰ ਬੰਦ ਰਹਿਣਗੇ ਬੈਂਕ, ਅਗਲੇ ਸਾਲ ਕਦੋਂ ਕਦੋਂ ਹੋਵੇਗੀ ਛੁੱਟੀ, ਹੌਲੀਡੇ ਲਿਸਟ ਕਰੋ ਚੈੱਕ। 1 ਜਨਵਰੀ ਦੇ ਜਸ਼ਨਾਂ ਲਈ ਲੋਕਾਂ ਨੇ ਪਹਿਲਾਂ ਹੀ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਹਨ। ਇਸ ਦਿਨ ਲੋਕ ਆਪਣੇ ਪਰਿਵਾਰ ਅਤੇ ਦੋਸਤਾਂ ਨਾਲ ਨਵਾਂ ਸਾਲ ਮਨਾਉਣਗੇ, ਪਰ ਕੀ 1 ਜਨਵਰੀ ਨੂੰ ਬੈਂਕ ਬੰਦ ਰਹਿਣਗੇ? ਇਸ ਦੇ ਨਾਲ ਹੀ ਅਸੀਂ ਜਾਣਦੇ ਹਾਂ ਕਿ ਅਗਲੇ ਸਾਲ ਯਾਨੀ 2026 ਵਿੱਚ ਬੈਂਕ ਕਦੋਂ ਕਦੋਂ ਬੰਦ ਰਹਿਣ ਵਾਲੇ ਹਨ, 1 ਜਨਵਰੀ ਨੂੰ ਬੈਂਕ ਬੰਦ ਰਹਿਣਗੇ ਜਾਂ ਨਹੀਂ। 31 ਦਸੰਬਰ ਅਤੇ 1 ਜਨਵਰੀ ਨੂੰ ਕੁਝ ਸ਼ਹਿਰਾਂ ਵਿੱਚ ਬੈਂਕ ਬੰਦ ਰਹਿਣਗੇ। ਦੂਜੇ ਪਾਸੇ ਕੁਝ ਸ਼ਹਿਰਾਂ ਵਿੱਚ ਬੈਂਕ ਆਮ ਵਾਂਗ ਖੁੱਲ੍ਹੇ ਕੰਮ ਕਰਨਗੇ। 1 ਜਨਵਰੀ ਨਵੇਂ ਸਾਲ ਦੇ ਨਾਲ ਨਾਲ ਕੁਝ ਰਾਜਾਂ ਵਿੱਚ ਗੈਨ ਨਾਂਗੀ ਉਤਸਵ ਮਨਾਇਆ ਜਾਵੇਗਾ। ਸਭ ਤੋਂ ਪਹਿਲਾਂ ਜਾਣਦੇ ਹਾਂ ਕਿ 1 ਜਨਵਰੀ ਨੂੰ ਕਿੱਥੇ ਕਿੱਥੇ ਬੈਂਕ ਬੰਦ ਰਹਿਣ ਵਾਲੇ ਹਨ। ਤਾਮਿਲਨਾਡੂ, ਸਿੱਕਮ, ਮਣੀਪੁਰ, ਮਿਜ਼ੋਰਮ, ਅਰੁਣਾਚਲ ਪ੍ਰਦੇਸ਼, ਨਾਗਾਲੈਂਡ, ਪੱਛਮੀ ਬੰਗਾਲ, ਮੇਘਾਲਿਆ, ਇਹਨਾਂ ਸਾਰੇ ਰਾਜਾਂ ਵਿੱਚ ਪ੍ਰਾਈਵੇਟ ਅਤੇ ਸਰਕਾਰੀ ਬੈਂਕ ਬੰਦ ਰਹਿਣ ਵਾਲੇ ਹਨ। ਇਸ ਤੋਂ ਇਲਾਵਾ ਬਾਕੀ ਸਾਰੇ ਰਾਜਾਂ ਵਿੱਚ ਬੈਂਕ ਆਮ ਵਾਂਗ ਕੰਮ ਕਰਨਗੇ। 26 ਜਨਵਰੀ 2026, 15 ਫਰਵਰੀ 2025, 26 ਮਹਾਸ਼ਿਵਰਾਤਰੀ, 4 ਮਾਰਚ 2026 ਹੋਲੀ, 21 ਮਾਰਚ 2026 ਈਦ ਉਲ ਫਿਤਰ, 31 ਮਾਰਚ 2026 ਮਹਾਵੀਰ ਜਯੰਤੀ, 3 ਅਪ੍ਰੈਲ 2026 ਗੁੱਡ ਫਰਾਈਡੇ, 1 ਮਈ 2026 ਬੁੱਧ ਪੂਰਨਿਮਾ, 27 ਮਈ 2026 ਬਕਰੀਦ ਈਦ ਉਲ ਜ਼ਹਾ, 26 ਜੂਨ 2026 ਮੁਹੱਰਮ, 15 ਅਗਸਤ 2026 ਸੁਤੰਤਰਤਾ ਦਿਵਸ, 25 ਅਗਸਤ 2026 ਈਦ ਏ ਮਿਲਾਦ, 4 ਸਤੰਬਰ 2026 ਮਹਾ ਜਨਮ ਅਸ਼ਟਮੀ, 2 ਅਕਤੂਬਰ 2026 ਮਹਾ ਗਾਂਧੀ ਜਯੰਤੀ, 20 ਅਕਤੂਬਰ 2026 ਦੁਸਹਿਰਾ, 8 ਨਵੰਬਰ 2026 ਦੀਵਾਲੀ, 24 ਨਵੰਬਰ 2026 ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ, 25 ਦਸੰਬਰ 2026 ਕ੍ਰਿਸਮਸ। ਜੇਕਰ ਤੁਹਾਡੇ ਰਾਜ ਵਿੱਚ ਕਿਸੇ ਦਿਨ ਬੈਂਕ ਬੰਦ ਰਹਿੰਦੇ ਹਨ, ਪਰ ਤੁਹਾਨੂੰ ਬੈਂਕ ਨਾਲ ਜੁੜਿਆ ਕੋਈ ਜ਼ਰੂਰੀ ਕੰਮ ਹੈ, ਤਾਂ ਇਸ ਨੂੰ ਘਰ ਬੈਠੇ ਹੀ ਕੀਤਾ ਜਾ ਸਕਦਾ ਹੈ। ਇਸ ਦੇ ਲਈ ਤੁਹਾਨੂੰ ਲੈਪਟਾਪ ਜਾਂ ਮੋਬਾਈਲ ਫੋਨ ਅਤੇ ਇੰਟਰਨੈਟ ਸੇਵਾ ਦੀ ਲੋੜ ਹੋਵੇਗੀ। ਤੁਸੀਂ ਔਨਲਾਈਨ ਬੈਂਕਿੰਗ ਅਤੇ ATM machine ਦੀ ਮਦਦ ਨਾਲ ਬੈਂਕ ਨਾਲ ਜੁੜੇ ਕਈ ਜ਼ਰੂਰੀ ਕੰਮ ਕਰ ਸਕਦੇ ਹੋ, ਜਿਵੇਂ ਕਿ ਕੈਸ਼ ਕਢਵਾਉਣਾ, ਮਨੀ ਟ੍ਰਾਂਸਫਰ ਕਰਨੀ ਆਦਿ। ਹਾਲਾਂਕਿ ਕੁਝ ਕੰਮ ਅਜਿਹੇ ਹੁੰਦੇ ਹਨ ਜੋ ਤੁਸੀਂ ਬੈਂਕ ਜਾ ਕੇ ਹੀ ਪੂਰੇ ਕਰ ਸਕੋਗੇ। ਖਬਰ ਨਾਲ ਅੰਤ ਤੱਕ ਜੁੜੇ ਰਹਿਣ ਲਈ ਧੰਨਵਾਦ।